ਲੋਕ ਸਭਾ ਚੋਣਾਂ ਦੌਰਾਨ ਪੰਜਾਬ ਭਰ ਦੇ ਵਿੱਚ ਪੁਲਿਸ ਵੱਲੋਂ ਸਪੈਸ਼ਲ ਨਾਕੇਬੰਦੀ ਕਰਕੇ ਵਿਸ਼ੇਸ਼ ਚੈਕਿੰਗ ਦੀ ਮੁਹਿੰਮ ਚਲਾਈ ਜਾ ਰਹੀ ਹੈ ਇਸ ਲੜੀ ਦੇ ਤਹਿਤ ਅੰਮ੍ਰਿਤਸਰ ਜਲੰਧਰ ਮੁੱਖ ਰਾਜ ਮਾਰਗ ਤੋਂ ਦੋ ਜ਼ਿਲ੍ਹਿਆਂ ਦੌਰਾਨ ਪੈਂਦੀ ਹੱਦ ਨੇੜੇ ਢਿਲਵਾ ਹਾਈ ਟੈਕ ਪੁਲਿਸ ਨਾਕੇ ਦੇ ਉੱਤੇ ਡੀਐਸਪੀ ਪੁਲਾਥ ਸੁਰਿੰਦਰਪਾਲ ਤੋਗੜੀ ਦੀ ਅਗਵਾਈ ਹੇਠ ਵੱਖ-ਵੱਖ ਥਾਣਿਆਂ ਦੀ ਪੁਲਿਸ ਵੱਲੋਂ ਸਪੈਸ਼ਲ ਨਾਕਾਬੰਦੀ ਕਰਕੇ ਵਿਸ਼ੇਸ਼ ਚੈਕਿੰਗ ਦਾ ਅਭਿਆਨ ਚਲਾਇਆ ਜਾ ਰਿਹਾ ਹੈ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਡੀਐਸਪੀ ਸੁਰਿੰਦਰਪਾਲ ਤੋਗੜੀ ਨੇ ਦੱਸਿਆ ਕਿ ਇੱਥੇ ਉਹਨਾਂ ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅਤੇ ਰੁਟੀਨ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਸ਼ੱਕੀ ਵਾਹਨਾਂ ਚਾਲਕਾਂ ਨੂੰ ਰੋਕ ਕੇ ਸਰਚ ਵਿਰਾਂਚ ਚਲਾਇਆ ਜਾ ਰਿਹਾ ਹੈ ਤੇ ਨਾਲ ਹੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਨਿਯਮਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ ਇਸਲਾਵਾ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਸਾਡਾ ਰੁਟੀਨ ਦਾ ਮੈਟਰ ਹੈਗਾ ਕਿ ਅਸੀਂ ਸਾਡਾ ਇਹ ਜਿਹੜਾ ਬੜਾ ਇੰਪੋਰਟੈਂਟ ਨਾਕਾ ਹੈਗਾ ਟਿਲਮਾ ਹਾਈ ਟਿਕ ਨਾਕਾ ਇਹ ਦੁਆਬਾ ਨੂੰ ਮਾਝਾ ਦੇ ਨਾਲ ਜੋੜਨ ਵਾਲਾ ਨਾਕਾ ਹੈ ਔਰ ਬਿਲਕੁਲ ਬਿਆਸ ਬ੍ਰਿਜ ਦੇ ਬਿਲਕੁਲ ਨਜ਼ਦੀਕ ਹੈ ਇਹ ਸਾਡਾ 24 ਆਰ ਦਾ ਨਾਕਾ ਹੈਗਾ ਇੱਥੇ ਸਾਡੀ ਰੁਟੀਨ ਦੀ ਚੈਕਿੰਗ ਹੁੰਦੀ ਰਹਿੰਦੀ ਆ ਕਦੇ ਅੰਮ੍ਰਿਤਸਰ ਤੋਂ ਜਲੰਧਰ ਨੂੰ ਜਾਣ ਵਾਲੀਆਂ ਗੱਡੀਆਂ ਦੀ ਚੈਕਿੰਗ ਹੁੰਦੀ ਆ ਔਰ ਕਦੇ-ਕਦੇ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਆ ਜਲੰਧਰ ਤੋਂ ਅੰਮ੍ਰਿਤਸਰ ਨੂੰ ਜਾਣ ਵਾਲੀਆਂ ਗੱਡੀਆਂ ਦੀ ਸੀ ਚੈਕਿੰਗ ਕਰਦੇ ਰਹਿੰਦੇ ਆ ਤਰ ਚੰਗੀਆ ਪ੍ਰਾਪਤੀਆਂ ਨੇ ਇਸ ਇਲਾਕੇ ਤੋਂ ਰਹੀਆਂ ਕਾਫੀ ਸਾਰਾ ਕਹਿੰਦੇ ਕਿ ਅਪਰਾਧਿਕ ਸੰਦਲ ਉੱਤੜੇ ਹੈਗੇ ਇਸ ਇਲਾਕੇ ਦੇ ਉੱਤੇ ਰਾਉਂਡ ਅਪ ਹੋਉਂਦੇ ਆ ਤੇ ਅੱਜ ਦਾ ਜਿਹੜਾ ਹੈਗਾ ਲੋਕ ਸਭਾ ਚਾਣਾ ਨੂੰ ਲੈ ਕੇ ਹੈਗਾ ਜਾਂ ਹੋਰ ਵੀ ਜਿਹੜਾ ਹੈ ਟੀਮ ਦੇ ਵਿੱਚ ਦੇਖੋ ਜਿਹੜੀ ਤੁਸੀਂ ਕੱਲ ਸਵਾਲ ਕੀਤਾ ਕਿ ਅਪਰਾਧਿਕ ਗਤੀਵਿਧੀਆਂ ਜਿਹੜੀਆਂ ਹੈਗੀਆਂ ਉਹ ਇਸ ਇਲਾਕੇ ਤੋਂ ਰਿਕਵਰੀਸ ਹੁੰਦੀਆਂ ਆ ਬਿਲਕੁਲ ਅਸੀਂ ਇਸ ਇਲਾਕੇ ਦੇ ਉੱਤੋਂ ਕਾਫੀ ਅਸ਼ੀਆ ਰਿਕਵਰੀਸ ਕੀਤੀਆਂ ਕਪੂਰਥਲਾ ਡਿਸਟ੍ਰਿਕਟ ਦੇ ਲਈ ਕਿ ਇੱਥੇ ਇਲੀਗਲ ਵੈਪਨ ਜਿਹੜੇ ਹੈ ਉਹ ਰਿਕਵਰ ਹੋਏ ਨੇ ਔਰ ਜਿਹੜਾ ਜਿਵੇਂ ਅਗਾਮੀ 224 ਦੀਆਂ ਚੋਣਾਂ ਦਾ ਜਿਹੜਾ ਸਮਾਂ ਉਦੇ ਵਿੱਚ ਜਿਹੜਾ ਕੈਸ਼ ਸੀਜ਼ਰ ਦੇ ਜਿਹੜੇ ਕੇਸ ਨੇ ਉਹ ਇਸ ਨਾਕੇ ਤੋਂ ਹੋਏ ਨੇ ਔਰ ਡਰੱਗ ਦੇ ਜਿਹੜੇ ਕੇਸ ਨੇ ਉਹ ਇਸ ਨਾਕੇ ਤੋਂ ਹੋਏ ਨੇ ਕਿਉਂਕਿ ਅੰਮ੍ਰਿਤਸਰ ਸਾਈਡ ਤੋਂ ਡੰਡੇਆਲਾ ਸਾਈਡ ਤੋਂ ਲੋਕ ਤਰਨਤਨ ਸਾਈਡ ਤੋਂ ਡੀ ਲ ਡਰੱਗ ਲੈ ਕੇ ਇੱਥੋਂ ਦੀ ਮੂਵ ਕਰਦੇ ਨੇ ਜਲੰਧਰ ਵਾਸਤੇ ਤੇ ਉਹ ਸਾਡੀ ਚੈਕਿੰਗ ਦੇ ਵਿੱਚ ਜਿਹੜਾ ਹੈਗਾ ਉਹ ਉਹ ਫਸ ਜਾਂਦੇ ਨੇ ਔਰ ਅਸੀਂ ਉਹਨਾਂ ਦੇ ਖਿਲਾਫ ਫਿਰ ਕੇਸ ਰਜਿਸਟਰ ਕਰਕੇ ਔਰ ਅਗਲੀ ਤਤਕੀਰ ਜਿਹੜੀ ਆ ਉਹਨੂੰ ਅਸੀਂ ਓਪਨ ਕਰਦੇ ਆ ਅੱਜ ਕਿਹੜੀ ਕਿਹੜੀ ਜਗ੍ਹਾ ਦਾ ਜਿਹੜਾ ਪੁਲਿਸ ਟੀਮਾਂ ਆਣੀਆਂ ਕਰਕੇ ਠਾਣਿਆਂ ਦੀ ਇੱਥੇ ਆਈਆਂ ਆ ਅੱਜ ਸਾਡੀ ਪੁਲਤ ਸਭ ਦੀ ਜਾਂਦੇ ਸਾਰੇ ਲੱਥ ਹੋ ਗਿਆ ਬਿੱਗਵਾਲ ਹੋ ਗਿਆ ਔਰ ਟਿਲਮਾ ਤੇ ਜਿਹੜਾ ਸੁਬਨਪੁਰ ਔਰ ਕੈ ਸੀਜ਼ਰ ਜਿਹੜਾ ਹੈਗਾ ਹੁਣ ਤੱਕ ਲੋਕ ਸਭਾ ਚੋਣਾਂ ਦੇ ਆਪ ਤੋਂ ਬਾਅਦ ਕਿੰਨਾ ਕੁ ਹੋ ਚੁੱਕਾ ਜੀ 17 ਲੱਖ ਦਾ ਅਸੀਂ ਸੀਜ਼ਰ ਜਿਹੜਾ ਹੈਗਾ ਇਸ ਨਾਕੇ ਤੋਂ ਅਸੀਂ ਕੀਤਾ ਜਿਹੜਾ ਆਗਾਮੀ ਚੋਣਾਂ ਦੇ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ 17 ਲੱਖ ਰੁਪਏ ਦੀ ਰਿਕਵਰੀ ਜਿਹੜੀ ਆ ਇਸ ਨਾਕੇ ਤੋਂ ਹੋਈ ਹੈ ਹੁਣ ਅੱਜ ਜਿਹੜਾ ਹੈਗਾ ਉਹਦਾ ਰੂਟੀਨ ਚੈਕਿੰਗ ਕੋਈ ਆਇਆ ਕੇਸ ਅਜੇ ਤੱਕ ਅਸੀਂ ਸਟਾਰਟ ਕੀਤਾ 3 ਵਜੇ ਅਸੀਂ ਨਾਕਾ ਇਹ ਸਟਾਰਟ ਕੀਤਾ ਆ ਔਰ ਰੂਟੀਨ ਦੀ ਚੈਕਿੰਗ ਜਿਹੜੀ ਹੈਗੀ ਆ ਉਹ ਲਗਾਤਾਰ ਚੱਲ ਰਹੀ ਹੈ ਔਰ ਗੱਡੀਆਂ ਦੇ ਵਿੱਚ ਜਿੰਨੇ ਜਿੰਨੇ ਸਾਡੇ ਜੰਗਸਟ ਨੇ ਉਹ ਉਹਨਾਂ ਨੂੰ ਚੈੱਕ ਕਰ ਰਹੇ ਆ ਅਸੀਂ ਬਹੁਤ ਸਾਰੇ ਟ੍ਰਿਪਲ ਰੈਡਿੰਗ ਨੂੰ ਅਸੀਂ ਚੈੱਕ ਕਰ ਰਹੇ ਆ ਔਰ ਉਹਨਾਂ ਦੇ ਖਿਲਾਫ ਜੋ ਮੋਟਰ ਵੀਕਲ ਐਕਟ ਦੇ ਤਹਿਤ ਰੂਲ ਬਣਦਾ ਉਹਦੇ ਮੁਤਾਬਕ ਅਸੀਂ ਉਹਦਾ ਮੋਟਰਸਾਈਕਲ ਇੰਪਾਉਂਡ ਕਰਦੇ ਆ ਜਾਂ ਅਸੀਂ ਚਲਾਨ ਕਰਦੇ ਆ ਅਗਰ ਕੋਈ ਨਾਕੇ ਦੇ ਦੌਰਾਨ ਕਿਸੇ ਐਨਡੀ ਦੀ ਜਾਂ ਕੋਈ ਹੋਰ ਕਿਸੇ ਕਿਸਮ ਦੀ ਇਲੀਗਲ ਇਲੀਗਲ ਸਾਨੂੰ ਕੋਈ ਰਿਕਵਰੀ ਹੋਈ ਤਾਂ ਉਹਦਾ ਅਸੀਂ ਪਕੜਾ ਪਰਚਾ ਦਰਜ ਕਰਾਂਗੇ